ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਭੈਣਾਂ ਤੇ ਭਰਾਵਾਂ ਨੂੰ। ਹੋਰ ਸੁਣਾਓ, ਕਿਵੇਂ ਸਭ ਠੀਕ ਠਾਕ ਹੋਵੋਗੇ ਮਹਾਰਾਜ ਜੀ ਦੀ ਕਿਰਪਾ ਨਾਲ। ਚਲੋ, ਸਭ ਠੀਕ ਠਾਕ ਹੀ ਚਾਹੀਦੇ ਨੇ। ਅੱਜ ਆਪਾਂ ਲੱਗੇ ਆਂ ਪੜੋਲ ਬਣਾਉਣ। ਪੜੋਲ ਆਪਾਂ ਬਣਾਵਾਂਗੇ ਚੀਰ ਕੇ, ਕਈ ਭਰ ਕੇ ਵੀ ਬਣਾ ਲੈਂਦੇ ਆ, ਪਰ ਚੀਰ ਕੇ ਹੀ ਬਣਾਵਾਂਗੇ। ਭਰ ਕੇ ਵੀ ਬਹੁਤ ਜ਼ਿਆਦਾ ਸਵਾਦ ਬਣਦੇ ਆ। ਹੋਰ ਤੁਸੀਂ ਦੱਸਿਓ ਕਿ ਕੌਣ ਕੌਣ ਪੜੋਲ ਬਣਾਉਂਦਾ। ਅਸੀਂ ਤੇ ਪਹਿਲੀ ਵਾਰ ਹੀ ਲੱਗੇ ਬਣਾਉਣ, ਕਦੀ ਨਹੀਂ ਬਣਾਏ। ਕਾਫੀ ਚਿਰ ਹੋ ਗਿਆ ਵਾ ਬਣਾਇਆਂ ਨੂੰ। ਇਹ ਸਵਾਦ ਬਣਦੇ ਆ, ਪਰ ਬੱਚੇ ਨਹੀਂ ਇਹਨਾਂ ਨੂੰ ਪਸੰਦ ਕਰਦੇ। ਫਿਰ ਵੀ ਆਪਾਂ ਨੂੰ ਇਹ ਮਿਲੇ ਸੀ, ਆਪਾਂ ਕਿਹਾ ਕੀ ਸੁੱਟਣੇ, ਚਲੋ ਬਣਾ ਲੈਂਦੇ ਆ। ਬਾਕੀ ਬਣਾ ਕੇ ਵੇਖਦੇ ਕਿਵੇਂ ਦੇ ਬਣਦੇ ਆ। ਇਹ ਵੀ ਇਦਾਂ ਹੀ ਕਿਸੇ ਕਿਸੇ ਨੇ ਘਰ ਲਾਏ ਹੁੰਦੇ ਆ, ਬਾਜ਼ਾਰ ਵਿੱਚ ਤੇ ਬਹੁਤ ਘੱਟ ਮਿਲਦੇ ਆ। ਬਾਜ਼ਾਰ ਵਿੱਚ ਵੀ ਇਹ ਨਹੀਂ ਜ਼ਿਆਦਾ ਵਿਕਣੇ ਆਉਂਦੇ। ਜੇ ਤੇ ਸਵਾਦ ਬਣਨਗੇ, ਫਿਰ ਆਪਾਂ ਕਿਸੇ ਦਿਨ ਭਰ ਕੇ ਵੀ ਬਣਾਵਾਂਗੇ। ਅੱਧੇ ਆਪਾਂ ਰੱਖਦੇ ਆ, ਅੱਧੇ ਚੀਰ ਕੇ ਬਣਾਉਣੇ ਆ।
ਕਈ ਬਹੁਤ ਪਸੰਦ ਕਰਦੇ ਜਿਹੜੇ ਖਾਂਦੇ ਵੀ ਆ, ਪਰ ਆਪਾਂ ਕਦੀ ਨਹੀਂ ਬਣਾਏ। ਕਾਫੀ ਚਿਰ ਹੋ ਗਿਆ ਵਾ, ਹੁਣ ਪਹਿਲੀ ਵਾਰੀ ਬਣਾਵਾਂਗੇ। ਘੱਟ ਵੱਧ ਹੀ ਕਦੀ ਬਣਾਏ ਆ। ਲਓ ਜੀ, ਆਪਾਂ ਛਿੱਲ ਲਏ ਆ। ਹੁਣ ਆਪਾਂ ਬਰੀਕ ਬਰੀਕ ਕੱਟਾਂਗੇ। ਇਹ ਜਿਵੇਂ ਰਾਮ ਤੋਰੀਆਂ ਆਪਾਂ ਬਣਾਉਂਦੇ ਆ, ਉਦਾਂ ਹੀ ਬਣਨੇ ਆ। ਇਹਦੇ ਵਿੱਚ ਆਪਾਂ ਅਦਰਕ, ਲਸਣ, ਲਾਲ ਟਮਾਟਰ, ਪਿਆਜ਼ ਦਾ ਤੜਕਾ ਕੱਟਾਂਗੇ, ਫਿਰ ਲਾਉਂਦੇ ਇਹਨਾਂ ਨੂੰ ਕੱਟ ਕੇ ਬਾਅਦ ਵਿੱਚ ਤੜਕਾ ਤਿਆਰ ਕਰਦੇ ਹਾਂ। ਆਪਾਂ ਇਹ ਘੱਟ ਬਣਾਉਂਦੇ ਆ, ਪਰ ਜਿਹੜੇ ਭੈਣ ਭਰਾ ਲਾਉਂਦੇ ਆ, ਕਈ ਬਹੁਤ ਸ਼ੌਕੀਨ ਆ ਇਸ ਸਬਜ਼ੀ ਦੇ। ਜਿਹੜੇ ਲਾਉਂਦੇ ਇਹਨਾਂ ਨੂੰ ਖਾਂਦੇ ਵੀ ਆ। ਆਪਾਂ ਨਹੀਂ ਕਦੀ ਲਾਏ ਘਰ। ਲਓ ਜੀ, ਆਪਾਂ ਅਦਰਕ, ਲਸਣ, ਪਿਆਜ਼ ਕੱਟ ਲਿਆ ਵਾ। ਲਾਲ ਟਮਾਟਰ ਵਿੱਚ ਪਾਵਾਂਗੇ ਤੇ ਹੁਣ ਤੜਕਾ ਲਾਉਂਦੇ ਆ ਆਪਾਂ ਪੜੋਲਾ ਨੂੰ। ਤੜਕਾ ਆਪਾਂ ਕੌੜੇ ਤੇਲ ਦਾ ਲਾਵਾਂਗੇ।
ਤੇਲ ਆਪਣਾ ਗਰਮ ਹੋ ਚੁੱਕਿਆ ਵਾ ਤੇ ਹੁਣ ਇਹਦੇ ਵਿੱਚ ਜੀਰਾ ਪਾਵਾਂਗੇ। ਜੀਰਾ ਲਾਲ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਲਸਣ ਪਾ ਦਾਂਗੇ ਨਾਲ ਹੀ। ਲਸਣ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਫੇਰ ਅਦਰਕ ਪਾਵਾਂਗੇ ਵਿੱਚ। ਲਸਣ ਨੂੰ ਚੰਗੀ ਤਰ੍ਹਾਂ ਭੁੱਜਣ ਦਿੰਦੇ ਹੋਏ ਬਰਾਊਨ ਕਲਰ ਹੋ ਜੂ, ਫੇਰ ਆਪਾਂ ਵਿੱਚ ਅਦਰਕ ਜਿਹੜਾ ਪਾਵਾਂਗੇ। ਲਓ ਜੀ, ਲਸਣ ਆਪਣਾ ਭੁੱਜ ਚੁੱਕਿਆ ਵਾ, ਹੁਣ ਇਹਦੇ ਵਿੱਚ ਆਪਾਂ ਅਦਰਕ ਪਾਤਾ। ਲਓ ਜੀ, ਵਿੱਚ ਹੁਣ ਆਪਾਂ ਪਿਆਜ਼ ਵੀ ਪਾ ਦਿੰਨੇ ਆ। ਮੇਰੀਆਂ ਭੈਣਾਂ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਕਿੱਦਾਂ ਦੀਆਂ ਸਾਡੀਆਂ ਸਬਜ਼ੀਆਂ ਬਣਦੀਆਂ। ਸਬਜ਼ੀ ਤੇ ਚਲੋ ਸਾਰੇ ਇੱਦਾਂ ਹੀ ਬਣਾਉਂਦੇ ਆ, ਆਪਾਂ ਹੁਣ ਚੈਨਲ ਬਣਾਇਆ YouTube ਤੇ, ਵੀਡੀਓ ਤੇ ਪਾਉਣੀ ਹੁੰਦੀ ਆ। ਬਾਕੀ ਫੇਰ ਵੀ ਜੇ ਚੰਗੀ ਲੱਗਦੀ ਹੁੰਦੀ, ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ।
ਲਓ ਜੀ, ਹੁਣ ਆਪਾਂ ਵਿੱਚ ਇਹਦੇ ਲੂਣ ਪਾ ਦਿੰਦੇ ਹਾਂ। ਹਲਦੀ, ਗਰਮ ਮਸਾਲਾ, ਥੋੜ੍ਹੀ ਜਿਹੀ ਆਪਾਂ ਵਿੱਚ ਕਾਲੀ ਮਿਰਚ ਵੀ ਪਾਵਾਂਗੇ। ਹਰੀ ਮਿਰਚ ਨਹੀਂ ਆਪਾਂ ਪਾਈ, ਲਾਲ ਹੀ ਪਾ ਦਾਂਗੇ ਪੀਸੀ ਹੋਈ। ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾ ਤੜਕੇ ਦੇ। ਲਓ ਜੀ, ਹੁਣ ਆਪਾਂ ਲਾਲ ਟਮਾਟਰ ਜਿਹੜੇ ਕੱਟੇ ਹੋਏ ਸੀ ਉਹ ਵੀ ਪਾ ਦਾਂਗੇ ਵਿੱਚ।
ਥੋੜ੍ਹਾ ਜਿਹਾ ਵਿੱਚ ਧਨੀਆ ਪਾਊਡਰ ਵੀ ਪਾ ਦਿੰਦੇ ਹਾਂ। ਮਸਾਲੇ ਤੇ ਆਪਾਂ ਜਿੰਨੇ ਮਰਜ਼ੀ ਪਾਈ ਜਾਈਏ, ਪਰ ਸਿਹਤ ਲਈ ਠੀਕ ਨਹੀਂ, ਜ਼ਿਆਦਾ ਪਚਦੇ ਵੀ ਨਹੀਂ ਆ। ਥੋੜ੍ਹੇ ਥੋੜ੍ਹੇ ਵਿੱਚ ਚਲੋ ਆਪਾਂ ਪਾ ਦਿੱਤੇ ਫਿਰ ਵੀ। ਪੜੋਲ ਜਿਹੜੇ ਸੀ ਆਪਾਂ ਚੀਰ ਕੇ ਧੋ ਕੇ ਰੱਖਤੇ ਸੀ, ਹੁਣ ਵਿੱਚ ਪਾ ਦਿੰਦੇ ਆ। ਟਮਾਟਰ ਜਿਹੜੇ ਇੰਨੇ ਕੁ ਆਪਾਂ ਭੁੰਨਣੇ, ਜ਼ਿਆਦੇ ਨਹੀਂ। ਲਓ ਜੀ, ਤੜਕਾ ਆਪਣਾ ਗਿਆ ਲੱਗ। ਹੁਣ ਥੋੜ੍ਹੇ ਟਾਈਮ ਲਈ ਆਪਾਂ ਇਹਨੂੰ ਉੱਤੋਂ ਦਿੰਦੇ ਢੱਕ। ਇਹ ਥੋੜ੍ਹੇ ਪੱਕ ਜਾਂਦੇ ਆ, ਫਿਰ ਆਪਾਂ ਵੇਖਦੇ ਇਹਨਾਂ ਨੂੰ। ਹੁਣ ਤੜਕਾ ਪੱਕਾ ਲਾ। ਜੀ, ਹੁਣ ਆਪਾਂ ਵੇਖਦੇ ਹਾਂ, ਸਬਜ਼ੀ ਆਪਣੀ ਬਣ ਚੁੱਕੀ ਆ। ਸਬਜ਼ੀ ਆਪਣੀ ਬਣ ਗਈ ਆ।
ਬਹੁਤ ਟੇਸਟੀ ਬਣੀ ਆ, ਆਪਾਂ ਚੈੱਕ ਕੀਤੀ ਆ। ਤੁਸੀਂ ਵੀ ਬਣਾਇਓ, ਬਣਾ ਕੇ ਦੱਸਿਓ ਕਿੱਦਾਂ ਦੀ ਬਣਦੀ ਆ। ਬਹੁਤ ਟੇਸਟੀ ਬਣੀ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਔਰ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।